ਉਦੋਂ 10 ਕਿਉਂਕਿ ਜਿਹੜਾ ਸਾਡਾ ਐਪ ਆ ਜਿੱਤੇ ਹਾਜ਼ਰੀ ਲਾਉਣੇ 10 ਬੰਦਿਆਂ ਦੀ ਇੱਕ ਇੱਕ ਟਾਈਮ ਤੇ ਫੋਟੋ ਆਉਂਦੀ ਉਸ ਤੋਂ ਬਾਅਦ ਫੋਟੋ ਨਹੀਂ ਲੈ ਸਕਦੇ ਮੇਟ ਨੇ ਦੱਸਿਆ ਕਿ ਉਹਨੂੰ ਵੀ ਕੱਲ ਹੀ ਸਮਝ ਆਈ ਕਿ ਆਉਂਦਾ ਕਿ ਜਦੋਂ ਮੈਂ ਉੱਥੇ ਫੋਟੋ ਕਰਦਾ ਸੀ 10 ਬੰਦੇ ਖੜੇ ਕਰਦਾ ਸੀ ਤੇ ਫੋਟੋ ਕਲਿੱਕ ਨਹੀਂ ਸੀ ਹੁੰਦੀ ਨਾ ਉਹ ਐਪ ਤੇ ਅਪਲੋਡ ਹੁੰਦੀ ਫਿਰ ਜਦੋਂ ਜਿੰਨੀ ਕਿ ਇਹਨਾਂ ਨੂੰ ਨੌਲੇਜ ਸੀ ਮੇਟ ਉਹ ਕਹਿੰਦਾ ਜੀ ਇੱਕ ਬੰਦਾ ਅਸੀਂ ਪਰੇ ਕਰ ਲੈਂਦੇ ਫਿਰ ਨੌ ਹੋ ਗਏ ਇੱਕ ਕਾਰਟੂਨ ਵਿੱਚ ਆਜਦਾ ਕਿ 10 ਬੰਦੇ ਤੁਰ ਗਏ ਪਰ ਅਸੀਂ ਵੈਰੀਫਾਈ ਕਰ ਲਿਆ ਅਸੀਂ ਅੱਜ ਇਹਦੀ ਨਿਫਤੀ ਰਿਪੋਰਟ ਵੀ ਗਵਰਨਮੈਂਟ ਨੂੰ ਵੀ ਭੇਜ ਰਹੇ ਹਾਂ ਸਾਡੇ ਡੀਸੀ ਸਾਹਿਬ ਨੇ ਵੀ ਰਿਪੋਰਟ ਮੰਗੀ ਆ ਈਸਾ ਦਾ ਮੈਨੂੰ ਸਵੇਰੇ ਵੀ ਕਾਲ ਆ ਗਈ ਆ ਕਿ ਮੈਨੂੰ ਰਿਪੋਰਟ ਉਹਦੇ ਚ ਵੀ ਇਹਨਾਂ ਨੇ ਜਦੋਂ ਉਹ ਕਾਰਟੂਨ ਕਰਕੇ ਇੱਕ ਵੱਧ ਆ ਗਿਆ ਨਾ ਜੀ 10 ਬੰਦਿਆਂ ਦੀ ਮੈਕਸਿਮਮ ਚੁੱਕਦਾ ਜੀ ਉਹਦੇ ਜੀ ਵੀ ਜਿਹੜੇ ਤੁਸੀਂ ਕਹ ਰਹੇ ਉਹ ਚ ਵੀ ਆ ਗਿਆ ਨਾ ਜੀ ਇਕੱਲੀ ਮੇਰੇ ਧਿਆਨ ਜਾਇਆ ਸੀ ਮਸਲਾ ਜਿਹੜੀ ਅਖਬਾਰ ਚ ਨਿਊਜ਼ ਆਈ ਆ ਈਸਾ ਵੱਲੋਂ ਵੀ ਫਾਰਵਰਡ ਹੋਈ ਸੀ ਕੰਪਲੀਟ ਮੈਨੂੰ ਕੱਲ ਅਸੀਂ ਇਹਨਾਂ ਨੂੰ ਬੁਲਾਇਆ ਸੀ ਸਰਪੰਚ ਨੂੰ ਬੁਲਾਇਆ ਜੀਆਰਐਸ ਨੂੰ ਬੁਲਾਇਆ ਜਿਹੜਾ ਉਥੇ ਮੇਟ ਉਹਨਾਂ ਨੂੰ ਬੁਲਾ ਕੇ ਸੀ ਇਹਨਾਂ ਦੇ ਬਿਆਨ ਲੈ ਸਾਰਿਆਂ ਦੇ ਮੇਟ ਨੇ ਇਹ ਦੱਸਿਆ ਕਿ ਜਦੋਂ ਉਹ ਫੋਟੋ ਕਰਦਾ ਸੀ ਉਥੇ ਗੇਟ ਦੇ ਲਾਗੇ ਖੜੇ ਕਰਕੇ ਜਿੱਥੇ ਉਹ ਪਿਕਚਰ ਜਾਂ ਕਾਰਟੂਨਸ ਵਗੈਰਾ ਡਰਾ ਕੀਤਾ ਆ ਉਦੋਂ 10 ਕਿਉਂਕਿ ਜਿਹੜਾ ਸਾਡਾ ਐਪ ਆ ਜਿੱਤੇ ਹਾਜ਼ਰੀ ਲਾਉਣੇ 10 ਬੰਦਿਆਂ ਦੀ ਇੱਕ ਇੱਕ ਟਾਈਮ ਤੇ ਫੋਟੋ ਆਉਂਦੀ ਉਸ ਤੋਂ ਬਾਅਦ ਫੋਟੋ ਨਹੀਂ ਲੈ ਸਕਦੇ ਮੇਟ ਨੇ ਦੱਸਿਆ ਕਿ ਉਹਨੂੰ ਵੀ ਕੱਲ ਹੀ ਸਮਝ ਆਈ ਕਿ ਹੁੰਦਾ ਕਿ ਜਦੋਂ ਮੈਂ ਉੱਥੇ ਫੋਟੋ ਕਰਦਾ ਸੀ 10 ਬੰਦੇ ਖੜੇ ਕਰਦਾ ਸੀ ਤੇ ਉਹਦੀ ਫੋਟੋ ਕਲਿੱਕ ਨਹੀਂ ਸੀ ਹੁੰਦੀ ਨਾ ਉਹ ਐਪ ਤੇ ਅਪਲੋਡ ਹੁੰਦੀ ਸੀ ਉਹ ਕਹਿੰਦਾ ਜੀ ਮੈਂ 10 ਬੰਦਿਆਂ 'ਚ ਕਦੀ ਕਿ ਤਾਈ ਹੁੰਦਾ ਸੀ ਇਹ ਕਿ ਮੈਂ ਉਹ 10ਾਂ 'ਚੋਂ ਇੱਕ ਬੰਦਾ ਸੀ ਪਰੇ ਕਰ ਲੈਂਦੇ ਸੀ ਤੇ ਫੋਟੋ ਹੋ ਜਾਂਦੀ ਸੀ ਉਹਦਾ ਕਾਰਨ ਇਹ ਕਿ ਜਦੋਂ ਉਹ ਕਾਰਟੂਨ ਜਿਹੜਾ ਉੱਥੇ ਬਣਿਆ ਜਦੋਂ 10 ਬੰਦੇ ਖੜੇ ਕਰਦੇ ਸੀ ਉਹ 11ਵਾਂ ਹੋਣ ਕਰਕੇ ਫੋਟੋ ਨਹੀਂ ਸੀ ਵਿੱਚ ਆਉਂਦੀ ਫਿਰ ਜਦੋਂ ਜਿੰਨੀ ਕੇ ਇਹਨਾਂ ਨੂੰ ਨੌਲੇਜ ਸੀ ਮੇਡ ਉਹ ਕਹਿੰਦਾ ਜੀ ਇੱਕ ਬੰਦਾ ਸੀ ਪਰ ਇਹ ਕਰ ਲੈਂਦੇ ਫਿਰ 9 ਹੋ ਗਏ ਇੱਕ ਕਾਰਟੂਨ ਵਿੱਚ ਆਜਦਾ ਸੀ ਉਹ 10 ਬੰਦੇ ਪੂਰੇ ਹੋ ਗਏ ਪਰ ਜਿਹੜੀ ਮਾਸਟਰ ਰੋਲ ਆ ਉਹ 10 ਬੰਦਿਆਂ ਦੇ ਵੱਲੋਂ ਹੀ ਭਰੀ ਗਈ ਆ 10 ਬੰਦਿਆਂ ਦੀ ਹਾਜ਼ਰੀ ਲੱਗੀ ਆ ਮੌਕੇ ਦੇ 10 ਬੰਦਿਆਂ ਨੇ ਹੀ ਉੱਥੇ ਕੰਮ ਕੀਤਾ ਜਿਹੜਾ ਅਸੀਂ ਸਾਰੇ ਮੁੱਦਾ ਠਾ ਵੀ ਸਕੈਂਡਲ ਹੋਇਆ ਜਾ ਖੌਫ ਦਾ ਮੰਤਰੀ ਕੋਈ ਇਹ ਤਾਂ ਨਹੀਂ ਗੱਲ ਹੈ ਕਿਹੜਾ ਇਸੇ ਕੇਸ ਦੀ ਗੱਲ ਨਹੀਂ ਨਹੀਂ ਕੋਈ ਸਕੈਂਡਲ ਨਹੀਂ ਜਿਹਦੇ ਅਸੀਂ ਵੈਰੀਫਾਈ ਕਰ ਲਿਆ ਅਸੀਂ ਅੱਜ ਇਹਦੀ ਲਿਖਤੀ ਰਿਪੋਰਟ ਵੀ ਗਵਰਨਮੈਂਟ ਨੂੰ ਵੀ ਭੇਜ ਰਹੇ ਆ ਸਾਡੇ ਡੀਸੀ ਸਾਹਿਬ ਨੇ ਵੀ ਰਿਪੋਰਟ ਮੰਗੀ ਆ ਡੀ ਸਾਹਿਬ ਦਾ ਮੈਨੂੰ ਸਵੇਰੇ ਵੀ ਕਾਲ ਆ ਗਈ ਆ ਕਿ ਮੈਨੂੰ ਰਿਪੋਰਟ ਸਬਮਿਟ ਕਰੋ ਅਸੀਂ ਇਹਦੀ ਲਿਖਤੀ ਰਿਪੋਰਟ ਅੱਜ ਭੇਜ ਰਹੇ ਤੁਸੀਂ ਕਹਿਆ ਕਿ ਜਿਹੜਾ ਪੋਰਟਲ ਵਾ ਉਹ 10 ਬੰਦੇ ਦੇ ਹੋ ਰਿਹਾ ਚੁੱਕਦਾ ਵਾ ਹਾਂਜੀ ਜਾਂ ਉਸ ਤੋਂ ਘੱਟ ਚੁੱਕਦਾ ਉਸ ਤੋਂ ਵੱਧ ਨਹੀਂ ਚੁੱਕਦਾ ਹੈਗਾ ਪਰ ਇੱਕ ਫੋਟੋ ਵਿੱਚ ਵਿੱਚ ਜਿੱਥੇ ਸੱਤ ਬੰਦੇ ਨੇ ਸ਼ੇਰ ਹੀ ਆ ਜਿਹੀ ਸੱਤਾਂ ਦੀ ਫੋਟੋ ਵਿੱਚ ਹੈਗੀ ਵਿੱਚ ਨਹੀਂ ਉਹ ਤੁਸੀਂ ਕਹੇ ਵੀ ਜਿਹੜੇ 10 ਤੋਂ ਘੱਟ ਮਤਲਬ 10 ਤੋਂ ਵੱਧ ਚੋਕ ਤਾਂ ਨਹੀਂ ਹੈਗਾ ਹਾਂ ਜੀ ਜਿਹੜਾ 6 ਦੀ ਫੋਟੋ ਆਈ ਉਹ ਸੱਤ ਦੇ ਪਰ ਪੂਰੇ ਹੋ ਗਏ ਘੱਟ ਹੋ ਗਏ ਸੀ ਨਹੀਂ ਨਹੀਂ ਉਹਦੇ 'ਚ ਵੀ ਇਹੀ ਪ੍ਰੋਬਲਮ ਆਈ ਨਾ ਜੀ ਉਹਦੇ 'ਚ ਵੀ ਇਹਨਾਂ ਨੇ ਜਦੋਂ ਉਹ ਉਹਦਾ ਕਾਰਟੂਨ ਕਰਕੇ ਇੱਕ ਵੱਧ ਆ ਗਿਆ ਨਾ ਜੀ 10 ਬੰਦਿਆਂ ਦੀ ਮੈਕਸਿਮਮ ਚੁੱਕਦਾ ਜਿਉ ਉਹਦੇ 'ਚ ਵੀ ਜਿਹੜੇ ਤੁਸੀਂ ਕਹ ਰਹੇ ਹੋ ਉੱਚ ਵੀ ਆ ਗਿਆ ਨਾ ਜੀ ਉੱਚ ਵੀ ਉਹ ਕਾਰਟੂਨ ਕਰਕੇ ਲੱਗੀ ਪਰ ਉਹਦੇ 'ਚ ਬੰਦੇ ਜਿਹੜੇ ਪੂਰੇ ਤੇ ਪੂਰੇ ਉਹਨਾਂ ਨੇ ਕੰਮ ਕੀਤਾ 6 ਬੰਦੇ ਕੰਮ ਕੀਤਾ ਹਾਂ ਜੀ ਚੋਦੇ ਵਿੱਚ 700 ਕਰਦੇ ਦੋ ਬੰਦੇ ਕੌਣ ਜੀ ਪੈਸੇ ਪਾਉਂਦੇ ਨਹੀਂ ਨਹੀਂ ਕੋ ਜਿਹ ਉਨਾ ਦੇ ਅਕਾਊਂਟ ਚ ਪੈਸੇ ਗਏ ਆ ਉਹਨਾਂ ਨੇ ਕੰਮ ਵੀ ਕੀਤਾ ਉਹਨਾਂ ਵੱਲੋਂ ਲਿਖਤੀ ਵੀ ਸਾਨੂੰ ਆ ਗਿਆ ਸਰ ਮੇਰਾ ਨਾਮ ਸਰਜੀਤ ਸਿੰਘ ਪਿੰਡ ਗਾਜੀਕੋੜ ਮੇਰੀ ਵਾਈਫ ਹਰਜੀਤ ਕੌਰ ਸਰਪੰਚਾ ਗਾਜੀਕੋੜ ਦੇ ਜੋ ਵੀ ਇਹ ਅੰਜਾਮ ਸਾਡੇ ਤੇ ਲੱਗੇ ਆ ਬੇਗਨਾ ਇਹਦੇ ਵਿੱਚ ਕੋਈ ਇਹੋ ਜੀ ਗੱਲ ਨਹੀਂ ਅਸੀਂ ਜਿੰਨਾ ਵੀ ਕੰਮ ਕਰਵਾਇਆ ਉਹ ਪੂਰਾ ਹਾਜ਼ਰੀ ਦੇ ਤੌਰ ਤੇ ਹੋਇਆ ਵਾ ਜਿਹੜੇ ਇਹ ਕਾਰਟੂਨ ਦੀ ਗੱਲ ਹੋ ਰਹੀ ਆ ਉਹ ਸਾਡੇ ਹੁਣ ਮੇਰ ਮੇਰ ਨੇ ਉਹਨਾਂ ਨੇ ਦੱਸਿਆ ਜੀ ਸਾਹਿਬ ਨੂੰ ਵੀ ਕਿ ਕਦੀ ਹਰ ਵਾਰ ਨਹੀਂ ਕਦੀ ਕਿਤੇ ਜਦੋਂ ਆਪਾਂ 10 ਬੰਦੇ ਖੜੇ ਕਰਦੇ ਆ ਨਾ ਉਹਦੇ ਵਿੱਚ 1100 ਹੋ ਜਾਂਦੇ ਆ ਸਾਨੂੰ ਇੱਕ ਬੰਦਾ ਅਸੀਂ ਪਿੱਛੇ ਕਰ ਦਿੰਨੇ ਆ ਉਹ ਉਹਦੀ ਕਲਿਕ ਹੋ ਹੀ ਨਹੀਂ ਆਟੋਮੈਟਿਕਲੀ ਉਹ ਕਲਿਕ ਹੁੰਦੀ ਹੈ ਕੋਈ ਉਹਦੀ ਫੋਟੋ ਆਪ ਨਹੀਂ ਕਰਦਾ ਬਗਾਰਾ ਜੇ ਅਜੀਤ ਸਿੰਘ ਬਲਵੀਰ ਸਿੰਘ ਜਿੰਨਾਂ ਵੱਲੋਂ ਕਿਹਾ ਗਿਆ ਵੀ ਕਾਰਟੂਨ ਦੇ ਪੇਮੈਂਟ ਜਿਹੜੀ ਆ ਉਹ ਉਹਨਾਂ ਦੇ ਅਕਾਊਂਟ ਚ ਗਈ ਆ ਬਕਾਇਦਾ ਉਹਨਾਂ ਦੀ ਹਰ ਮਸਟੋਲ ਦੇ ਵਿੱਚ ਹਾਰ ਹੀ ਲੱਗੀ ਆ ਉਹ ਮੈਂ ਏਡੀ ਸ਼ਾਨ ਬੋਲਿਆ ਸੀ ਕਿ ਤੁਸੀਂ ਉਹਦੀ ਹਾਜ਼ਰੀ ਜਿਹੜੀ ਆ ਉਹ ਉਥੋਂ ਚੈੱਕ ਕਰਵਾਈ ਜਾਏ ਕਿ ਉਹ ਮਸ਼ਟਾਲ ਦੇ ਵਿੱਚ ਹਾਜ਼ਰ ਹੈ ਕਿ ਨਹੀਂ ਹੈ ਤੇ ਅਸੀਂ ਉਹਨਾਂ ਨੇ ਲਿਖਤੀ ਬਿਆਨ ਦਿੱਤੇ ਆ ਜੀ ਇਹ ਸਿਰੋਚਰ ਗਲਤਾਂ ਝੂਠਾ ਹੈ ਜੀ ਬਿਆਨ ਹਾਂਜੀ ਏਡੀ ਇਸ ਤਰ੍ਹਾਂ ਬਿਆਨ ਦੇ ਤੇ ਆਪਣੇ ਲਿਖਤੀ ਦੇ ਦਿੱਤੇ ਆ ਬਲਵੀਰ ਉਹ ਜੀਤ ਨੇ ਵੀ ਦਿੱਤੇ ਆ ਜੋ ਵੀ ਹੋਇਆ ਹੈ ਰੰਜਸ ਬਾਜੀ ਹੋਈ ਹੈ ਕੋਈ ਇਹੋ ਜੀ ਗੱਲ ਨਹੀਂ ਹੈ ਬਿਲਕੁਲ ਸਹੀ ਕੰਮ ਸਕੂਲ ਦੇ ਕੰਮ ਦੇ ਕੀਤੀ ਜਿਹੜੀ ਆ ਉਹਦੀ ਮਿਹਨਤੀ ਹੋ ਚੁੱਕੀ ਆ ਇਹਦੀ ਮਿਹਨਤੀ ਕਰਕੇ ਐਮ ਵੀ ਜਿਹੜੀ ਆ ਉਹ ਰਿਪੋਰਟ ਅੰਦਾਜ਼ ਦਰਜ ਕਰਦੀ ਹੈ ਨਾਲ ਕਿੰਨੇ ਬੰਦੇ ਨੇ ਕੰਮ ਕੀਤਾ ਤੇ ਕਿੰਨੀ ਪੇਮੈਂਟ ਪਈ ਆ ਇਹ ਜੀ ਬੰਦੇ ਮਸਟੋਲ ਸਮੇ ਸਮੇਂ ਦੇ ਕਢਾਉਂਦੇ ਰਹੇ ਆ ਕਹੇ ਵਾਲੀ 10 ਬੰਦੇ ਦਾ ਨਿਕਲ ਜਨਾਂ ਰਿਹਾ ਕਦੀ 8 ਦਾ ਵੀ ਨਿਕਲ ਜਨਾਂ ਰਿਹਾ ਕਦੀ 6 ਦਾ ਵੀ ਨਿਕਲ ਜਨਾਂ ਰਿਹਾ ਇਹਦਾ ਜਿੱਦਾਂ ਜਿੱਦਾਂ ਲੇਬਰ ਦਾ ਨੂੰ ਕੰਮ ਮਿਲਦਾ ਰਿਹਾ ਉਹਦਾ ਉਹ ਕਰਾਈ ਗਏ ਸਾਰਿਆਂ ਦੇ ਪੈਸੇ ਖਾਤਿਆਂ ਚ ਚਲ ਗਏ ਆ